ਦੁਕਾਨ ਤੇ ਮਾਲ ਆਇਆ ਪਿਆ, ਤਾਂ ਅਸੀਂ ਆਈਏ ਕਿਵੇਂ?
ਐਕਚੁਅਲੀ ਜੀ, ਇਹਨਾਂ ਨੂੰ ਢੇਰੀਆਂ ਵਿਖਾਉਣ ਤੁਹਾਨੂੰ ਵਿਖਾਈ ਦੀਆਂ।
ਨਹੀਂ, ਸਾਨੂੰ ਵਿਖਾਉਂਦੇ, ਇਹ ਨਹੀਂ ਵੀ ਵਿਖਾਉਂਦੇ ਨਹੀਂ ਦੇਖੋ, ਅੱਜ ਢੇਰੀ ਆਈ ਹੈ ਨਾ, ਅੱਜ ਸਾਡੀ ਸੀਗੀ ਦਫ਼ਤਰ ਮੀਟਿੰਗ।
ਨਾਲ ਜਾਂਦੇ।
ਦੇਖੋ, ਮੈਂ ਜਥੇਦਾਰਾ, ਵੇਖੋ, ਤੂੰ ਗੁਰਸਿੱਖ ਬੰਦਾ ਲੱਗਦਾ ਸਾਨੂੰ, ਪਲੀਜ਼ ਆ ਐਵੇਂ ਇੱਕ ਦੂਜੇ ਦਾ ਪੱਖ ਪੂਰਨ ਤੇ ਆਪਾਂ ਜ਼ੋਰ ਨਾ ਦਈਏ।
ਜਿਹਦੇ ਕਰਕੇ ਮੈਂ ਲੇਟ ਜੀ ਜੀ
ਦੇਖੋ, ਅਸੀਂ ਕਰਨੀ ਆ ਬੇਟੇ ਪ੍ਰੈਸ ਕਾਨਫਰੰਸ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਸਾਫ਼ ਇਹ ਗੱਲ ਕਵਾਂਗੇ ਕਿ ਅਸੀਂ ਉੱਥੇ ਇੰਸਪੈਕਟਰ ਬੁਲਾਏ, ਅਸੀਂ ਉੱਥੇ ਆੜ੍ਹਤੀ ਐਸੋਸੀਏਸ਼ਨ ਦਾ ਪ੍ਰਧਾਨ ਬੈਠਾ ਸੀਗਾ, ਸੈਕਟਰੀ ਬੈਠਾ, ਸਾਡੀ ਗੱਲ ਹੋਈ ਆੜ੍ਹਤੀਆਂ ਨਾਲ ਬੈਠ ਕੇ, ਔਰ ਆਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਕਿਸਾਨਾਂ ਦਾ ਮਾਲ ਖਰੀਦ ਏਜੰਸੀਆਂ ਚੈੱਕ ਹੀ ਨਹੀਂ ਕਰਦੀਆਂ, ਆਇਆ ਹੀ ਨਹੀਂ ਕੋਈ ਖਰੀਦਣ। ਇਹ ਕੀ ਕਹਿ ਰਹੇ ਨੇ ਤੁਹਾਡੇ ਨਾਂ ਤੇ? ਇਹ ਕਹਿ ਰਹੇ ਨੇ 2 ਰੁਪਏ ਮਤਲਬ ਮੰਗੇ ਜਾ ਰਹੇ ਆ। ਬੋਲੋ, ਕੌਣ ਮੰਗਦਾ 2 ਰੁਪਏ? ਉਹ ਬੈਠੇ ਨੇ।
ਨਹੀਂ, ਕੌਣ ਕਹਿ ਰਿਹਾ?
ਮੈਂ ਦਰਸ਼ਨ ਅੱਜ ਪਹਿਲੀ ਵਾਰੀ ਇਹਨਾਂ ਦੇ ਕੀਤੇ, ਮੈਂ ਤਾਂ
ਫਿਰ ਤੁਸੀਂ ਮਤਲਬ ਮੈਂ ਇੱਕ ਬੇਨਤੀ ਫੇਰ ਇਹ ਕਰਦਾ ਹਾਂ, ਫਿਰ ਸਾਡੇ ਕਿਸਾਨ ਤੋਂ ਕਿਉਂ ਮੰਗੇ ਜਾ ਰਹੇ ਆ ਜੀ 2 ਰੁਪਏ?
ਮੈਨੂੰ ਵੀ ਪਤਾ ਲੱਗਾ ਜੀ, ਆਂਦੇ 20 ਰੁਪਏ ਲੈਂਦੇ ਆ।
ਬੋਲੋ ਬੋਲੋ ਜੀ, ਇਹ ਆ ਤੋਂ ਪੁੱਛੋ।
ਆਂਦੇ ਜੇ ਸਰਕਾਰੀ
ਨਹੀਂ, ਉਹਦੇ ਕੁਆਲਿਟੀ ਘੱਟ ਜੀ, ਜੇ ਮੇਰੇ ਮੋਰਚਾ ਦਾ 20 ਰੁਪਏ ਵੇਖੋ,
ਆਂਦੇ ਜੇ ਸਰਕਾਰੀ
ਪ੍ਰਧਾਨ ਜੀ,
ਜੇ 19 20 ਮੋਰਚਾ ਆ ਗਿਆ, ਉਹ 20 ਰੁਪਏ ਦੀ ਗੱਲ ਕੀਤੀ ਹੈ।
ਮੈਂ ਬੇਨਤੀ ਕਰਦਾ, ਮੈਨੂੰ ਪਤਾ ਹੈ।
ਪ੍ਰਧਾਨ ਸਾਹਿਬ, ਆਂਦੇ ਜੇ ਸਰਕਾਰੀ ਪਾਉਣਾ 20 ਲੱਗਣੇ ਨੇ।
ਜੇ ਸਰਕਾਰੀ ਪਾਉਣਾ ਹੈ ਤਾਂ 20 ਰੁਪਏ ਲੱਗਣੇ ਆ।
ਸਰਕਾਰ ਸਰਕਾਰੀ ਹੈ ਫਿਰ।
ਲਓ ਜੀ, ਉਹ ਕਹਿੰਦਾ ਜੇ ਸਰਕਾਰ ਨੂੰ ਭਰਨਾ ਹੈ ਤਾਂ 20 ਰੁਪਏ ਭਰਨੇ ਪੈਣੇ ਆ।
ਇੱਥੇ ਸਾਰੇ ਦੁਨੀਆ ਆਖਣ ਡਈ ਇੱਥੇ ਵੀ ਜੇ ਸਰਕਾਰੀ ਵਾਲੇ 20
ਨਹੀਂ,
ਨਹੀਂ, ਤੁਸੀਂ ਆਪ ਪੁੱਛੋ ਵੀ ਇਹਨਾਂ ਨੇ ਅੱਜ ਕਿੰਨੀਆਂ ਢੇਰੀਆਂ ਤੁਸੀਂ ਇਹ ਦੱਸੋ ਅੱਜ ਕਿੰਨੀਆਂ ਢੇਰੀਆਂ ਖਰੀਦੀਆਂ?
ਨਾ ਤੁਹਾਡਾ ਉੱਥੇ ਕੋਈ ਬੰਦਾ ਨਾ।
ਅਸੀਂ ਕਹਿੰਦੇ ਜੀ, ਤੁਸੀਂ ਦੱਸੋ, ਅਸੀਂ ਕਹਿੰਦੇ ਆ।
ਐਵੇਂ ਨਾ ਯਾਰ, ਆਪਾਂ ਸਾਰੇ ਸਿਆਣੇ
ਬਾਬਾ ਜੀ, ਆਪਾਂ ਸਾਰੇ ਸਹਿਬਸੀਅਤ ਬੰਦੇ ਆ, ਤੁਸੀਂ ਸਾਡੇ ਸਤਿਕਾਰਯੋਗ ਜੇ।
ਆਹੋ।
ਵੇਖੋ, ਆਪਾਂ ਡੱਲੇਵਾਲ ਸਾਹਿਬ ਆਏ ਆ, ਸਾਨੂੰ ਵੈਸੇ ਖੁਸ਼ੀ ਹੈ ਸਾਡੀ ਮੰਡੀ ਦਾ, ਕਿਉਂਕਿ ਇਹ ਸਾਡੀ, ਮੈਂ ਵੀ ਕਿਸਾਨ ਆ, ਇਹ
ਇਹ ਤਾਂ ਸਾਡੇ ਯਾਰ,
ਆਹੋ, ਮੈਨੂੰ ਪਤਾ,
ਸਾਡੀ ਸਾਡੇ ਹੱਕਾਂ ਵਾਸਤੇ ਖਲੋਂਦੇ ਆ।
ਉਹ ਨਹੀਂ ਜੀ, ਨਹੀਂ।
ਲੇਕਿਨ ਕਹਿਣ ਦਾ ਭਾਵ ਆ ਵੀ ਉਹ 20 ਰੁਪਏ ਦੀ ਜਿਹੜੀ ਗੱਲ ਕੀਤੀ ਨਾ ਮੰਡੀ 'ਚ, ਵੀ ਇੱਕ ਪੁਆਇੰਟ ਦਾ ਜੇ ਝੋਨਾ ਗਿੱਲਾ ਹੋਊਗਾ, ਉਹਦਾ 20 ਰੁਪਏ ਕੱਟ ਲੱਗੂਗਾ।
ਆਹ ਗੱਲ ਆ।
ਆਹ ਗੱਲ ਆ, ਉਹਦੇ ਵਿੱਚ ਦੂਸਰੀ ਨਹੀਂ ਗੱਲ ਹੈਗੀ ਵੀ ਕਿਸੇ ਇੰਸਪੈਕਟਰ ਨੂੰ ਦੇਣੇ ਆ, ਕਿਸੇ ਨੇ ਮੰਗੇ ਆ, ਨਾ ਕਿਸੇ ਇੰਸਪੈਕਟਰ ਨੇ ਦੁੱਕੀ ਲਈ ਆ ਅੱਜ ਤੱਕ, ਨਾ ਦਿੱਤੀ ਆ।
ਸਾਡਾ
ਤੁਹਾਡੀ ਕਣਕ ਤੋਲਦੇ ਆ, ਤੁਹਾਡੇ ਕਦੀ 1 ਰੁਪਿਆ ਘੱਟ ਦਿੱਤਾ?
ਏਡੀ ਥੋੜਾ ਲੋਟੇ ਵੀ 20 20 ਰੁਪਏ, 40 ਰੁਪਏ।
ਆਪਾਂ ਐਵੇਂ ਨਾ ਮੈਨੂੰ ਕਹਿ ਦਈਏ ਉਹ ਝੋਨਾ ਆ।
ਸੁਣੀ ਸੁਣਾਈ ਨਾ।
ਇਹ ਇੱਕ ਪੁਆਇੰਟ ਦਾ ਜਿਹੜਾ ਆ ਵੀ ਇੱਕ ਪੁਆਇੰਟ ਜੇ ਵੱਧ ਹੋਊਗਾ, ਉਹਦਾ 20 ਰੁਪਏ ਕੱਟ ਲੱਗੂਗਾ।
ਇਹ ਤੁਹਾਡੀ ਇੱਜ਼ਤ।
ਅਸੀਂ ਤਾਂ ਕਹਿੰਦੇ 17 ਪਹੁੰਚਣ ਲਿਆਓ।
ਪਨ ਗ੍ਰੇਨ ਤੋਂ ਤੁਸੀਂ ਹੋ, ਤੁਸੀਂ ਮੈਨੂੰ ਐਂ ਦੱਸਿਓ, ਪਨ ਗ੍ਰੇਨ ਦਾ ਮਾਲ ਇਹ ਕਹਿੰਦੇ ਸਾਡਾ ਮਤਲਬ 10,000 ਗੱਟਾ ਹੈ।
ਨਹੀਂ, ਮੰਡੀ ਦਾ ਜੀ, ਮੰਡੀ ਦਾ।
ਮੰਡੀ ਦੇ ਵਿੱਚ 10,000 ਗੱਟਾ ਤੁਸੀਂ ਖਰੀਦੀ ਬੈਠੇ ਹੋ, ਚੁਕਾਉਂਦੇ ਕਿਉਂ ਨਹੀਂ?
ਸ਼ਿਫਟਿੰਗ ਥੋੜੀ ਜਿਹੀ ਸਮੱਸਿਆ ਚੱਲ
ਨਹੀਂ, ਕਿਉਂ? ਉਹਦਾ ਫਿਰ ਤੁਸੀਂ ਲੈ ਕੇ ਜਾਓ ਜਿੱਥੇ ਮਰਜ਼ੀ ਯਾਰ।
ਨਹੀਂ।
ਇੱਕ ਮਿੰਟ ਸੁਣੋ।
ਸ਼ਹਿਰ ਲਿੰਕਿੰਗ ਹੁੰਦੀ ਹੈ ਜਾਂ ਤੇ ਉਹਦੇ ਕਰਕੇ।
ਦੇਖੋ, ਮੈਂ ਇੱਕ ਬੇਨਤੀ ਕਰਦਾ, ਮੈਨੂੰ ਪਤਾ ਇਸ ਗੱਲ ਦਾ। ਸਾਡਾ ਮਾਲ ਖਰੀਦ ਲਿਆ ਆੜ੍ਹਤੀਏ ਨੂੰ ਫਲ ਚਾਹੀਦਾ ਦੁਬਾਰਾ ਵਿਹਲਾ, ਉਹ ਮੰਡੀ ਤੋਂ ਲੈਣਾ ਅਸੀਂ। ਤੁਸੀਂ ਆਪਦਾ ਮਾਲ ਚੱਕੋ ਉੱਥੋਂ। ਔਰ ਕਿੰਨੇ ਦਿਨ ਹੋ ਗਏ, ਸੁਣੋ ਨਾ ਜੀ, 29 ਤਰੀਕ ਦਾ ਮਾਲ ਖਰੀਦਿਆ ਵਾ, ਅੱਜ ਤਰੀਕ ਕਿੰਨੀ ਹੋ ਗਈ?
13।
ਅੱਜ 13 ਤਰੀਕ ਹੋ ਗਈ, 29 ਤਰੀਕ ਦਾ ਮਾਲ ਖਰੀਦ ਕੇ ਤੁਸੀਂ ਆਰਾਮ ਨਾਲ ਬੈਠੇ ਹੋ।
ਸਾਨੂੰ ਸੈਲਰ ਦੀ ਲਿੰਕਿੰਗ ਤੇ ਨਾ ਆਰਓ ਲਿੰਕਿੰਗ ਲੋੜ
ਫਿਰ ਇਹਨੂੰ ਅੱਗ ਲਾਓ ਯਾਰ, ਬਾਹਰ ਜਾ ਕੇ ਕਿਤੇ ਆਪਦੇ, ਸੁਣੋ ਮੇਰੀ ਗੱਲ, ਤੁਸੀਂ ਇਹਨੂੰ ਬਾਹਰ ਕਿਤੇ ਨਾ ਕਿਤੇ ਆਪਦਾ ਆਪ ਨੂੰ ਸਟੈਕ ਕਰ ਲਓ, ਚੱਕੋ ਇੱਥੋਂ, ਮੰਡੀ ਦਾ ਵਿਹਲੀ ਕਰੋ, ਤੁਸੀਂ ਜ਼ਿੰਮੇਵਾਰ ਬਣੋ ਉਹਦੇ। ਮੇਰੀ ਕਰਾ ਗੱਲ ਤੇਰੇ ਡਿਪਾਰਟਮੈਂਟ ਨਾਲ ਤੇ ਆਪਣਾ ਡੀਐਫਐਸਸੀ ਨਾਲ।
ਇੱਕ ਸਾਡਾ ਉਹੀ ਅੱਜ ਸਵੇਰੇ ਗੱਲ ਦੁਬਾਰਾ ਹੋਈ ਹੈ, ਟਰਾਂਸਪੋਰਟਰ ਦੀ ਗੱਡੀਆਂ ਵਗੈਰਾ ਜਿਹੜੀਆਂ ਲੋਡ
ਆ ਮੈਂ ਤੁਹਾਨੂੰ ਇੱਕ ਮਿੰਟ, ਤੁਹਾਡੇ ਡੀਐਫਐਸਸੀ ਨਾਲ ਮੇਰੀ ਗੱਲ ਹੋ ਗਈ ਆ, ਉਹਨੂੰ ਮੈਂ ਇਹ ਗੱਲ ਕਹੀ ਆ ਵੀ 10,000 ਗੱਟਾ ਪਿਆ ਇੱਥੇ, ਇਹਨੂੰ ਚੱਕੋ। ਅਗਰ ਇਹ ਨਹੀਂ ਚੱਕਣਾ, ਤੁਸੀਂ ਮੈਨੂੰ ਹੁਣੇ ਦੱਸੋ ਤਾਂ ਕਿ ਅਸੀਂ ਅਗਲਾ ਸਟੈਪ ਚੱਕੀਏ। ਅੱਜ ਇਹ ਨਹੀਂ ਹੋਣਾਗਾ ਵੀ ਇਹ ਮਾਲ ਤੇ ਪਿਆ ਰਹੂਗਾ ਇੱਥੇ। ਯਾਰ, ਕਮਾਲ ਦੀ ਗੱਲ ਹੈ, ਇਹ ਕਿਉਂ ਹੁੰਦੀ ਹੈ ਲੁੱਟ ਭਲਾ? ਤੁਸੀਂ ਇੱਥੇ ਲੁੱਟ ਕਰਾਉਂਦੇ ਸਾਡੇ ਇਸ ਢੰਗ ਨਾਲ। ਆ ਇਸ ਗੱਲ ਤੋਂ ਡਰਦੇ ਆ ਵੀ ਜਦੋਂ ਸਾਡਾ ਮਹੀਨਾ ਚੱਕਿਆ ਨਹੀਂ ਜਾਣਾ ਤੇ ਫਿਰ ਇਹਦਾ ਘਾਟਾ ਪੈਣਾ ਹੈ, ਉਹ ਸਾਡੇ ਜ਼ਿੰਮੇ ਪੈਣਾ ਹੈ। ਉਹ ਫਿਰ ਇਹਨਾਂ ਨੂੰ ਰਗੜਦੇ ਆ, ਉਹ ਇਹਨਾਂ ਨੂੰ ਰਗੜਦੇ ਆ। ਇਹਦਾ ਮਤਲਬ ਤੁਸੀਂ ਮਿਲੀ ਭੁਗਤ ਨਾਲ ਰਗੜ ਸਾਡੇ ਜ਼ਿਮੀਂਦਾਰ ਰਗੜਾਈ ਜਾਂਦੇ ਹੋ।
ਦਾ ਕੰਮ ਹੁੰਦਾ ਹੈ, ਗੋਦਾਮ ਸਾਡੇ ਆਪਣੇ ਹੁੰਦੇ ਆ, ਅਸੀਂ ਉਹਦੇ ਨਾਲ ਲਿਫਟਿੰਗ ਕਰਾਈ ਜਾਂਦੀ। ਇਹ ਸ਼ਹਿਰਾਂ ਦੇ ਨਾਲ ਲਿੰਕ ਕੀਤੀ ਜਾਂਦੀ ਹੈ ਤੇ ਸ਼ਹਿਰਾਂ ਦੀ ਲਿਫਟਿੰਗ।
ਫਿਰ ਚੁਕਾਓ ਨਾ ਸ਼ੈਲਰ ਵਾਲੇ ਨੂੰ ਜਿਹਨੂੰ ਲਿੰਕ ਕੀਤਾ ਹੈ।
ਸਾਡਾ ਇੱਕ ਸ਼ੈਲਰ ਆਊਟ ਹੋ ਗਿਆ ਹੈ, ਉਹਦੇ ਨਾਲ ਆਪਾਂ ਕੱਲ੍ਹ ਤੋਂ ਲਿਫਟ ਸਟਾਰਟ ਕਰਾ ਦਿੱਤੀ ਹੈ, ਤਿੰਨ ਗੱਡੀਆਂ ਲਿਫਟ ਹੋ ਗਈਆਂ।
ਮੇਰੀ ਬੇਨਤੀ ਹੈ ਕਿ ਅੱਜ ਤੁਸੀਂ ਇਹ ਮਾਲ ਚੁਕਾਉਣੇ ਆਪਦਾ ਕਿ ਨਹੀਂ ਚੁਕਾਉਂਦੇ? ਮੈਨੂੰ ਇਸ ਗੱਲ ਦੀ ਇੱਕੋ ਗੱਲ। ਨਹੀਂ ਸੀ ਆਪਦਾ ਅਸੀਂ ਮਤਲਬ ਰੋਡ ਬੰਦ ਕਰਾ ਕੇ ਚੁਕਾਈਏ।
ਸਾਡੇ ਕੱਲ੍ਹ ਦੀਆਂ ਗੱਡੀਆਂ ਲਾ ਕੇ ਤਿੰਨ ਗੱਡੀਆਂ ਲਿਫਟ ਕੱਲ੍ਹ ਹੋਈਆਂ, ਅੱਜ ਵੀ ਲਿਫਟ ਹੋ ਰਹੀਆਂ। ਉਹ ਤਿੰਨ ਤਿੰਨ ਚਾਰ ਚਾਰ ਗੱਡੀਆਂ ਵਧਣੀ ਸ਼ੁਰੂ ਹੋ ਜਾਣੀਆਂ, ਮੁੜ ਕੇ 10,000 ਬੋਰੀ ਕੁਛ ਵੀ ਨਹੀਂ ਹੁੰਦੀ ਦਿਹਾੜੀ ਦਾ।
ਬੋਲੋ ਜੀ।
ਨਹੀਂ, ਚੁੱਕਿਆ ਜਾਏਗਾ ਜੀ।
ਸੈਟੀਸਫਾਈਡ ਹੋ? ਸੈਟੀਸਫਾਈਡ ਹੋ?
ਹਾਂਜੀ ਹਾਂਜੀ, ਚੁੱਕਿਆ ਜਾਏਗਾ, ਕੋਈ ਗੱਲ ਨਹੀਂ।
ਇਹ 'ਚ ਇੱਕ ਨਵੀਂ ਗੱਲ ਪ੍ਰਧਾਨ ਜੀ, ਇੱਕ ਹੋਰ ਦੱਸਾਂ ਵੀ ਹੁਣ ਇਹ ਪਤਾ ਲੱਗਾ ਵੀ 10,000 ਗੱਟਾ ਇਹਨਾਂ ਦਾ ਪਿਆ ਤੇ ਦਰਵਾਜ਼ੇ ਤੁਸੀਂ ਸਾਡੇ ਬੰਦ ਕਰ ਦਿੰਦੇ। ਮਿੰਟੂ ਭਾਰਦਾ ਵੀ ਇਹ ਦਰਵਾਜ਼ੇ ਆਪਾਂ ਜਿੰਨੇ ਵੀ ਆ।
ਨਹੀਂ, ਉਹ ਪ੍ਰਾਈਵੇਟ ਦੀ।
ਪ੍ਰਾਈਵੇਟ ਦੀ ਭਾਵੇਂ, ਪਰ ਤੁਸੀਂ ਉਹ ਗੱਲ ਤੇ ਉੱਥੇ ਰਹਿ ਗਏ।
ਮੈਂ ਦੱਸਦਾ ਇੱਕ ਮਿੰਟ, ਇੱਕ ਮਿੰਟ, ਮੈਂ ਪ੍ਰਧਾਨ ਸਾਹਿਬ ਤੁਹਾਨੂੰ ਦੱਸਦਾ।
ਤੁਸੀਂ ਆਂਹਦੇ ਰੇਟ ਡਾਊਨ।
ਦੇਖੋ ਇੱਕ ਮਿੰਟ, 3 ਲੱਖ, ਡੱਲੇਵਾਲ ਸਾਹਿਬ, 3 ਲੱਖ ਬੋਰੀ ਡੇਲੀ ਆਉਂਦੀ ਮੰਡੀ 'ਚ 1509। ਕਿਸਾਨ ਕੀ ਕਰਦਾ ਸੀ ਵੀ ਅਜੇ ਬੋਲੀ ਹੋ ਕੇ ਸ਼ੁਰੂ ਹੁੰਦੀ, ਮੁੱਕਦੀ ਸੀ, ਅਜੇ ਮਾਲ ਦੀ ਭਰਾਈ ਸ਼ੁਰੂ ਹੋ ਗਈ ਤੇ ਇਹ ਲਾਈਨਾਂ ਲਾ ਦਿੰਦੇ ਟਰਾਲੀਆਂ ਦੀਆਂ।
ਫੇਰ ਨਵਾਂ ਆ ਜਾਂਦਾ।
ਮੰਡੀ ਲਿਫਟਿੰਗ ਮਾ ਹੋਊਗਾ, ਦੂਜਾ ਮਾਲ ਤਾਰਾਂਗੇ ਨਾ। ਉਹ ਕਰਕੇ ਅਸੀਂ ਕਰਤਾ ਵੀ ਰਾਤ ਦੇ ਦਿਨ ਦੇ 11 ਵਜੇ ਤੋਂ ਲੈ ਕੇ ਤੇ ਰਾਤ ਦੇ 12 ਵਜੇ ਤੱਕ ਟਰੱਕ ਲਿਫਟਿੰਗ ਕਰਨਗੇ ਮਾਲ। ਰਾਤ ਦੇ 12 ਵਜੇ ਤੋਂ ਬਾਅਦ ਕਿਸਾਨ ਝੋਨਾ ਦਿਨ ਦੇ 11 ਵਜੇ ਤੱਕ
ਸਵੇਰ ਦੇ 10 ਵਜੇ
ਜੀ, ਮੈਂ ਇੱਕ ਬੇਨਤੀ ਪ੍ਰਧਾਨ ਜੀ, ਸੁਣੋ।
ਅੱਛਾ, ਮੇਰੀ ਗੱਲ ਸੁਣੋ। ਉਹਦੇ ਵਿੱਚ ਕੀਤਾ ਕਿਸਾਨਾਂ ਨੇ 3 ਵਜੇ ਹੀ ਲਾਈਨਾਂ ਦੀਆਂ ਲਾਈਨਾਂ ਲਾ ਮੇਰੀ ਗੱਲ ਸੁਣੋ।
ਮੈਂ ਦੱਸਦਾ ਨਾ ਜੀ, ਤੁਸੀਂ ਸੁਣੋ, ਤੁਹਾਨੂੰ ਇਹਦਾ ਮਤਲਬ, ਇੱਕ ਮਿੰਟ ਰੁਕੋ ਪਲੀਜ਼, ਪਲੀਜ਼ ਰੁਕੋ। ਤੁਸੀਂ ਕਹਿ ਰਹੇ ਹੋ ਕਿ ਮੈਂ ਕਿਸਾਨ ਹਾਂ, ਇਹ ਭਗਵੰਤ ਮਾਨ ਵੀ ਐਂ ਫੜੀਦਾ, ਮਤਲਬ ਜਦੋਂ ਇਹ ਕਹਿੰਦਾ ਨਾ ਮੈਂ ਕਿਸਾਨ ਦਾ ਪੁੱਤ ਹਾਂ, ਉਹਦਾ ਕੋਈ ਦਿਸਦਾ ਨਹੀਂਗਾ ਹੁੰਦਾ ਵੀ ਉਹਦੇ ਕੰਮਕਾਰ 'ਚ ਵੀ ਇਹ ਕਿਸਾਨ ਦਾ ਪੁੱਤ ਹੈ ਕਿ ਨਹੀਂ ਹੈ। ਤੁਸੀਂ ਕਿਸਾਨ ਹੋ, ਤੁਹਾਨੂੰ ਪਤਾ ਕਿ ਰਾਤ ਨੂੰ 11 ਵਜੇ ਮਾਲ ਕਿਵੇਂ ਆਊਗਾ? ਕਿਸਾਨ ਦੇ ਖੇਤ ਜਦੋਂ ਕੰਬਾਈਨ ਚੱਲਣੀ ਆ, ਨਾਲ ਦੀ ਨਾਲ ਮਾਲ ਇੱਥੇ ਆਉਣਾ ਹੈ।
ਕਿਹੜੇ ਕਿਸਾਨ ਕੋਲ ਇੰਨੀ ਵਿਵਸਥਾ ਹੈ ਵੀ ਉਹ ਕਿੱਥੇ ਲਾ ਕੇ ਰੱਖੂਗਾ ਮਾਲ?
ਉਹਦੇ 'ਚ ਪ੍ਰਧਾਨ ਜੀ ਮੁਸ਼ਕਲ ਇਹ ਆਉਂਦੀ ਆ।
ਉਹਨੂੰ ਤਾਂ ਮਾਲ ਸਿੱਧਾ ਇੱਥੇ ਭੇਜਣਾ ਪੈਣਾ ਹੈ।
ਨਹੀਂ, ਮਾਲ ਲਿਆਵੇ।
ਅੱਛਾ, ਉਹ ਇੱਕ ਮਿੰਟ ਰੁਕਣਾ ਪ੍ਰਧਾਨ ਜੀ। ਆ ਮੰਡੀ ਜਿਸ ਵੇਲੇ ਜਦੋਂ ਮਸ਼ੀਨਾਂ ਚੱਲਣੀਆਂ, ਉਸ ਵੇਲੇ ਮੰਡੀ ਦੇ ਤੁਸੀਂ ਦਰਵਾਜ਼ੇ ਬੰਦ ਕਰੀ ਬੈਠੇ ਹੋ, ਕਿਸਾਨ ਕਿਵੇਂ ਲਾਊਗਾ ਮਾਲ?
ਡੱਲੇਵਾਲ ਸਾਹਿਬ, ਮੰਡੀ ਦੇ ਲਾਗੋਂ ਮਾਲ ਨਹੀਂ ਆਉਂਦਾ, ਇੱਥੇ 50 ਕਿਲੋਮੀਟਰ ਦੂਰ ਤੋਂ ਮਾਲ ਆਉਂਦਾ, 50-50 ਕਿਲੋਮੀਟਰ ਤੋਂ ਮਾਲ ਆਉਂਦਾ ਆ। ਕਿਸਾਨ ਦੀ ਖੇਤ 'ਚ ਟਰਾਲੀ ਕੰਬਾਈਨ ਕੱਟੀ ਗਈ ਨਾ, ਅਸੀਂ ਇਹਨੂੰ ਕਹਿੰਦੇ ਆ ਵੀ ਤੂੰ ਜਾਂ ਤੜਕੇ ਮਾਲ ਲੈ ਕੇ ਜਾ ਜਾਂ ਰਾਤ ਦੇ 12 ਵਜੇ ਤੋਂ ਬਾਅਦ ਟਰੈਕਟਰ ਆਪਾਂ ਸਟਾਰਟ ਕਰਨਾ।
ਤੁਸੀਂ ਮੈਨੂੰ ਦੱਸੋ ਜੀ,
ਇਹ 5 ਵਜੇ ਹੀ ਲੈਣਾ ਲਾ ਉਹ ਤਾਂ ਗੇਟ ਬੰਦ ਕੀਤੇ ਆ।
ਇਹ ਨਿਯਮ
ਉਹ ਤਾਂ 12 ਘੰਟੇ ਇਹਨਾਂ ਨੂੰ ਦਿੱਤੇ 12 ਵਾਲਿਆਂ ਨੂੰ ਦੇ
ਇਹਦੇ ਵਿੱਚ ਇਦਾਂ ਹੈ, ਇੱਥੇ ਇੰਨਾ ਕੁ ਜ਼ਿਆਦਾ ਰਸ਼ ਹੋ ਜਾਂਦਾ ਵੀ ਤੁਸੀਂ ਜਿੱਦਾਂ ਆ ਗਏ ਆ ਨਾ ਤੁਰ ਕੇ, ਲੰਘ ਹੀ ਨਹੀਂ ਸਕਦੇ।
ਲੰਘਣਾ ਔਖਾ।
ਇੱਥੇ ਇੱਕ ਟ੍ਰੈਫਿਕ ਮੈਨੇਜਮੈਂਟ ਦੀ ਵਿਵਸਥਾ ਸਾਨੂੰ ਕਰਨੀ ਪੈਂਦੀ ਆ। ਉੱਥੇ ਅਸੀਂ ਬਕਾਇਦਾ ਫਿਰ ਇਹਦੀ ADCP ਦੀ ਸਪੈਸ਼ਲ ਡਿਊਟੀ ਲੱਗਦੀ ਆ ਇੱਥੇ ਵੀ ਟ੍ਰੈਫਿਕ ਜਾਮ ਨਾ ਲੱਗੇ। ਉਹਦੇ 'ਚ ਸਾਰੇ ਈਵਨ ਇਹਦੇ 'ਚ ਮੀਟਿੰਗ ਕਰਕੇ ਅਸੀਂ ਟਾਈਮ ਫਿਕਸ ਕੀਤਾ ਗਿਆ ਵੀ ਇੰਨੇ ਤੋਂ ਲੈ ਕੇ ਇੰਨੇ ਵਜੇ ਤੱਕ ਹੀ ਟਰਾਲੀਆਂ ਆਣ, ਅਦਰਵਾਈਜ਼ ਤੇ ਤੁਸੀਂ ਉਹ ਉੱਥੋਂ ਆ ਹੀ ਨਹੀਂ ਸਕਦੇ ਇੱਥੇ।
ਮੈਨੂੰ ਇੱਕ ਗੱਲ ਐਂ ਦੱਸੋ।
ਸਾਰੇ ਇੱਥੇ ਇੱਕ ਪ੍ਰਧਾਨ ਜੀ, ਇੱਕ ਮਾੜੇ ਜਿਹਾ ਮੈਂ ਇਹਨਾਂ ਕੋਲ ਹੁਣ ਆਖਰੀ ਇਹਨਾਂ ਨੇ ਗੱਲ, ਸਰਦਾਰ ਜੀ ਇਹ ਦੱਸੋ ਕਿਹੜਾ ਰਾਤ ਦਾ ਤੁਸੀਂ 12 ਵਜੇ ਦਾ ਟਾਈਮ ਦਿੱਤਾ, ਦਿਨ ਦੇ 11 ਵਜੇ, 11 ਵਜੇ ਤੇ ਮਸ਼ੀਨ ਚਾਲੂ ਹੋਣੀ। ਉਹ ਦੱਸੋ ਇੱਕ ਮਿੰਟ ਵੀ ਇਹ ਪ੍ਰਧਾਨ ਜੀ, ਉਹ ਤੁਸੀਂ ਮੇਰੇ ਨਾਲ ਉੱਥੇ ਲਾਈਨ 'ਚ ਫਸੇ ਹੋ ਨਾ, ਚੇਤਾ ਨਾ? ਹੁਣ ਮੈਨੂੰ ਇਹ ਦੱਸੋ, ਅਸੀਂ ਟਰਾਲੀ ਸਾਡੀ ਠੀਕ ਆ, ਅਸੀਂ 12 ਵਜੇ ਤੱਕ ਗੇਟ ਤੇ ਗਾੜੀ ਖਲੋਤੇ ਰਹੇ ਹਾਂ। 12 ਵਜੇ ਤੋਂ ਬਾਅਦ ਸਾਨੂੰ ਆਖ ਦਿੰਦੇ ਤੁਸੀਂ ਆਪਣੀ ਟਰਾਲੀ ਦਿਨੇ ਕੱਢੋ ਤੇ ਚੱਲੋ, ਠੀਕ ਹੈ ਨਾ?
ਠੀਕ ਹੈ।
ਕਦੀ ਇਹਨਾਂ ਨੇ ਇਹ ਵੀ ਕਿਹਾ ਵਾ ਕਿਹੜੇ ਮੰਡੀ ਦੇ ਵਿੱਚ ਟਰੱਕ ਲੱਗੇ ਰਾਹ ਰੋਕ ਕੇ ਖਲੋਤੇ ਜ਼ਿਮੀਂਦਾਰ ਦਾ ਇਹ ਵੀ ਬਾਹਰ ਹੋਣਾ।
ਹਾਂ, ਬੜੀਆਂ ਲੈਣਾ।
ਮੈਂ ਸਰਦਾਰ ਜੀ,
ਉਹ ਸਰਦਾਰ ਜੀ, 5-5 ਹਜ਼ਾਰ ਰੁਪਈਆ ਜੁਰਮਾਨਾ ਠੋਕਿਆ, ਐਵੇਂ ਨਹੀਂ 3-3 ਲੱਖ ਬੋਰੀ, 3-3 ਲੱਖ ਬੋਰੀ ਚੁੱਕੀ ਜਾਂਦੀ। ਐ ਨਹੀਂ ਹੈਗੀ ਗੱਲ, ਅਸੀਂ ਕਿਸਾਨਾਂ ਕਰਕੇ ਕੀਤਾ ਰਾਤ ਦੇ 12 ਵਜੇ ਤੋਂ ਬਾਅਦ ਕਿਸਾਨ
ਉਹ ਗੱਲ ਹੈ ਜਿਹੜੀ ਨਾ ਜੀ, ਸੁਣੋ।
ਕੁਝ ਕੀਤਾ
ਦਿਨ ਦੇ 11 ਵਜੇ
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਤਾਂ ਦੇ ਦਿਓ। ਇੱਕ ਮਿੰਟ ਜੀ, ਇੱਕ ਮਿੰਟ ਬ੍ਰਦਰ, ਠਹਿਰ ਜੀ, ਇੱਕ ਮਿੰਟ ਯਾਰ, ਮੈਂ ਇੱਕ ਗੱਲ ਇਹ ਜਾਣਨਾ ਚਾਹੁੰਦਾ।
ਹਾਂਜੀ।
ਜਿਹੜੀ ਲਾਈਨ ਚੱਲੀ ਹੁੰਦੀ ਨਾ, ਉੱਥੇ ਸਾਡੇ ਬੱਚੇ ਆਉਂਦੇ ਨੇ।
ਇੱਕ ਮਿੰਟ ਜੀ, ਪਲੀਜ਼ ਰੁਕਿਓ ਮਾੜਾ ਜਿਹਾ। ਮੈਨੂੰ ਇਸ ਗੱਲ ਦਾ ਤਾਂ ਦੱਸ ਦਿਓ ਵੀ ਜਿਹੜਾ ਆਪਾਂ ਰਾਤ ਦੇ 12 ਤੋਂ ਲੈ ਕੇ ਸਵੇਰ ਦੇ 11 ਵਜੇ ਤੱਕ ਤੁਸੀਂ ਉਹ ਟਾਈਮ ਦੇ ਵਿੱਚ ਕੰਬਾਈਨ ਚੱਲਦੀ ਦੇਖੀ ਆ ਕਿਤੇ? ਇਹਦਾ ਮਤਲਬ ਤੁਸੀਂ ਕਿਸਾਨ ਵਾਸਤੇ ਕਿੰਨਾ ਕੁ ਆਪਾਂ ਧਿਆਨ ਰੱਖਿਆ ਵੀ ਕਿਸਾਨ ਉਹ ਕਿੱਥੇ ਰੱਖੂਗਾ ਜਿਹੜਾ ਦਿਨ ਭਰ ਵੱਢੂਗਾ?
ਨਹੀਂ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਨੂੰ, ਉਹ ਗੱਲ ਸੁਣੋ ਇੱਕ ਮਿੰਟ, ਡੱਲੇਵਾਲ ਸਾਹਿਬ ਨੂੰ ਥੋੜੀ ਜਿਹੀ ਕਹਾਣੀ ਗਲਤ ਦੱਸੀ ਗਈ ਆ। ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਕੰਬਾਈਨ ਚੱਲਦੀ ਸਵੇਰੇ 10 ਵਜੇ ਚੱਲਦੀ ਆ, ਸ਼ਾਮ ਤੱਕ ਚੱਲਦੀ ਰਹਿੰਦੀ ਅਸੀਂ ਟਰਾਲੀਆਂ, ਮੈਂ ਵੀ ਕਿਸਾਨ ਆ, ਸਾਰੇ ਕਿਸਾਨ ਆ, ਇਹ ਵੀ ਕਿਸਾਨ ਆ, ਤੁਹਾਨੂੰ ਪਤਾ।
ਚੱਲਦੀ ਹੈ।
ਅਸੀਂ ਟਰਾਲੀਆਂ ਭਰਾਈ ਜਾਂਦੇ ਆ, ਕੋਈ ਦੋ ਭਰਾਉਂਦਾ, ਕੋਈ ਤਿੰਨ ਭਰਾਉਂਦਾ ਆ। 1509 ਜਿਹੜੀ ਲਾ ਲਓ ਤੁਸੀਂ, ਜੇ ਤਿੰਨ ਭਰਾਈਆਂ ਤਾਂ 10 ਕਿੱਲਿਆਂ ਦਾ ਮਾਲ ਪੈ ਜਾਣਾ ਟਰਾਲੀਆਂ 'ਚ ਤਿੰਨਾਂ 'ਚ।
ਉਹ ਅਸੀਂ ਸ਼ਾਮੀ ਤੋਰਦੇ ਆ। ਅਸੀਂ ਦੁਪਹਿਰੇ 11 ਵਜੇ ਕੋਈ ਟਰਾਲੀ ਨਹੀਂ ਤੋਰਦੇ। ਐਵੇਂ ਕੋਈ ਕਹੀ ਜਾਵੇ ਮੈਂ 9 ਵਜੇ, ਨਹੀਂ, ਅਸੀਂ ਸ਼ਾਮੀ ਤੋਰਦੇ, ਰਾਤ ਨੂੰ ਤੋਰਦੇ ਆ ਜੀ। ਭਾਵੇਂ ਸਾਡੇ ਲਾਗੇ ਮੰਡੀ ਲਾਗਲਾ ਪਿੰਡ ਹੋਵੇ, ਆ ਮੂਲੇ ਚੱਕ ਵੀ ਹੈ ਨਾ, ਅਸੀਂ ਉਹ ਟਰਾਲੀਆਂ ਕਿਸਾਨ ਖਿਲਾਰਦੇ ਆ ਵੀ ਅਗਲੇ ਦਿਨ ਲੈ ਕੇ ਜਾਣੀਆਂ। ਅਸੀਂ ਕਿਸਾਨਾਂ ਨੂੰ ਇਹ ਕਹਿੰਦੇ ਆ ਵੀ ਤੁਸੀਂ ਜਦੋਂ ਆਪਾਂ ਪਿੰਡੋਂ ਤੁਰਦੇ 5 ਵਜੇ ਦੀ ਬਜਾਏ ਤੁਸੀਂ 10 11 ਵਜੇ ਤੋਰੋ ਟਰਾਲੀਆਂ ਪਿੰਡੋਂ ਤੇ 12 ਵਜੇ ਗੇਟ ਖੁੱਲ੍ਹਾ ਹੋਊਗਾ, ਪਾਰ ਹੋ ਜਾਣਗੀਆਂ।
ਨਹੀਂ ਤੇ ਤੁਸੀਂ ਸਵੇਰੇ 3
ਮਤਲਬ
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਮੈਂ ਇਹਦੇ 'ਚ ਇੱਕ ਤੁਹਾਡੇ ਨਾਲ ਇਹ ਬੇਨਤੀ
ਮਾਲ ਵੇਚ ਜੂ, ਇੱਕ ਮਿੰਟ, ਮਾਲ ਵੇਚ ਜਾਏਗਾ?
ਵਿਕੂ ਕਿਉਂ ਨਾ?
ਨਹੀਂ ਵਿਕੇਗਾ।
3 ਵਜੇ
ਉਹ ਸਰਦਾਰ ਜੀ, ਗਿੱਲਾ ਪਾਣੀ 1509 ਆ ਤੇ 1509 ਸਾੜਦੀਆਂ ਕਿਸਾਨਾਂ।
ਪ੍ਰਧਾਨ ਜੀ, ਜੇ ਉਹ ਚੁੱਕਿਆ ਨਾ ਨਾ ਜਾਵੇ ਤੇ ਫਿਰ ਮਾਲ ਸਵੇਰੇ ਆਉਣਾ ਵੀ ਨਹੀਂ। ਜਿੱਦਾਂ ਤੁਸੀਂ ਕਿਹਾ ਫੜ ਵਿਹਲਾ ਤੇ ਫੇਰ ਹੀ।
ਨਹੀਂ, ਮੈਂ ਇਹ ਪਹਿਲੀ ਤਾਂ ਮੈਂ ਇਹ ਬੇਨਤੀ ਕਰਨੀ ਜਿਹੜੀ ਜਿੱਥੇ ਸਾਡਾ ਰੌਲਾ ਕਿਹੜੀ ਗੱਲ ਦਾ ਹੈ ਤੇ ਅਸੀਂ ਕੰਬਾਈਨ ਲਾ ਲਈ, ਅਸੀਂ ਚਾਰ ਕਿਸੇ ਜ਼ਿਮੀਂਦਾਰ ਦੇ ਕੋਲੇ 10 ਟਰਾਲੀਆਂ, ਆਪਦੇ ਕੋਲ ਤਾਂ ਹੈ ਨਹੀਂ ਚਾਰ ਟਰਾਲੀਆਂ, ਉਹਨੇ ਉਹਦੀ ਵੀ ਗੱਲ ਮੰਗ ਲਈ, ਉਹਦੀ ਮੰਗ ਲਈ, ਉਹਦੀ ਮੰਗ ਲਈ, ਉਹਦੀ ਮੰਗ ਲਈ। ਉਸ ਤੋਂ ਬਾਅਦ ਜਦੋਂ ਮਸ਼ੀਨ ਉਹਦੇ ਜਾਣੀ ਹੈ ਤੇ ਫਿਰ ਇਹ ਟਰਾਲੀਆਂ ਉਹਦੇ ਜਾ ਕੇ ਲੱਗਣੀਆਂ।
ਉਹ ਰਾਤੋਂ ਰਾਤ ਖਾਲੀ ਹੋ ਕੇ ਚੱਲ ਜਾਂਦੀਆਂ।
ਮਹਾਰਾਜ, ਰਾਤੇ ਰਾਤ ਖਾਲੀ ਨਹੀਂ ਨਾ ਹੋਣੀਆਂ। ਮੈਂ ਕਹਿੰਦਾ ਵੀ ਕੰਬਾਈਨ ਚੱਲ ਪਈ 10 ਵਜੇ, ਕੰਬਾਈਨ ਚੱਲ ਪਈ 9 ਵਜੇ, 9 ਵਜੇ ਤੋਂ ਲੈ ਕੇ ਤੁਸੀਂ ਇਹਨੂੰ ਆਏ ਕਿਉਂ ਨਹੀਂ ਕਰਦੇ ਕਿ 9 ਵਜੇ ਤੋਂ ਲੈ ਕੇ ਸ਼ਾਮ ਦੇ 10 ਵਜੇ ਤੱਕ ਜਾਂ ਰਾਤ ਦੇ 11 ਵਜੇ ਤੱਕ ਤੁਹਾਡੀਆਂ ਟਰਾਲੀਆਂ ਆਉਣਗੀਆਂ, ਲਾਓ। ਉਦੋਂ ਮਗਰੋਂ ਤੁਸੀਂ ਆਪਦਾ ਮਤਲਬ ਜਿਹੜਾ ਲੋਡ ਕਰਨਾ ਤਾਂ ਕੰਮ ਕਰੋ।
ਤੇ ਮਾਲ ਰਾਤ ਵਿਕੇ।
ਫੜ ਜਿਹੜਾ ਪਹਿਲਾਂ ਮਾਲ ਉੱਥੇ ਲੈ ਲਈ।
ਕਿਹੜਾ?
ਜਿਹੜਾ ਫੜ ਚ ਪਹਿਲਾਂ
ਵੇਖਣਾ ਕਿਹਦਾ ਮਾਲ?
ਨਹੀਂ, ਉਹਦਾ ਕੰਮ ਮੈਂ ਦੱਸਦਾ, ਉਹਦਾ ਜਿਹੜਾ ਅੱਜ ਮਾਲ ਆਉਣਾ ਹੈ।
ਸਾਹਿਬ, ਡੱਲੇਵਾਲ ਸਾਹਿਬ,
ਉਹ ਪਹਿਲੇ ਦਿਨ ਮਾਲ ਚੱਕਿਆ ਗਿਆ।
ਮੇਰੀ ਗੱਲ ਸੁਣੋ ਇੱਕ ਮਿੰਟ,
ਉਹ ਪਹਿਲੀ ਰਾਤ ਮਾਲ ਚੱਕਿਆ ਗਿਆ ਨਾ, ਜਿਹੜਾ ਕੱਲ ਮਾਲ ਆਇਆ ਸੀ ਉਹ ਰਾਤ ਹੀ ਚੱਕਿਆ ਗਿਆ।
ਓਏ ਇੱਕ ਮਿੰਟ, ਇੱਕ ਸੀਜ਼ਨ ਚ ਆ ਜਾਓ, ਅੱਜ ਤੋਂ ਤੁਸੀਂ 10 ਦਿਨਾਂ ਬਾਅਦ ਮੰਡੀ ਚੱਕਰ ਲਾਇਓ, 10 ਦਿਨ ਬਾਅਦ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ। ਤੁਹਾਡੇ ਪ੍ਰਧਾਨ ਸਾਹਿਬ ਹੈ ਨਾ, ਅਸੀਂ ਐਕਸਪੈਰੀਮੈਂਟ ਕਰ ਦਾਂਗੇ ਯਾਰ। ਇੱਕ ਮਿੰਟ, ਇਹਦਾ ਹੱਲ ਕਰਦੇ। ਤੁਸੀਂ 10 ਦਿਨਾਂ ਬਾਅਦ ਸਾਡੀ ਮੰਡੀ ਚੱਕਰ ਲਾਉਣਾ, ਤੁਸੀਂ ਆਪਣੇ ਪ੍ਰਧਾਨ ਨੂੰ ਕਹੋਗੇ ਤੂੰ ਗਲਤ ਹੈਗਾ ਯਾਰ, ਗਲਤ ਗਾਈਡ ਕਰਦੇ ਆ ਮੈਨੂੰ। ਤੁਹਾਡਾ ਇਹੀ ਪ੍ਰਧਾਨ ਨੂੰ ਤੁਸੀਂ ਕਹੋਗੇ ਵੀ ਗਲਤ ਗਾਈਡ ਕੀਤਾ ਮੈਨੂੰ। ਮੇਰੇ ਇੱਕ ਮਿੰਟ, ਇਹੀ ਪ੍ਰਧਾਨ ਤੁਸੀਂ ਕਹੋਗੇ ਡੱਲੇਵਾਲ ਸਾਹਿਬ ਤੁਸੀਂ ਮੈਨੂੰ ਗਲਤ ਗਾਈਡ ਕੀਤਾ। ਸਾਡੀ ਮੰਡੀ ਦੇ ਵਿੱਚ ਸਵੇਰੇ 3 ਲੱਖ ਬੋਰੀ 4 ਘੰਟਿਆਂ 'ਚ ਵਿਕ ਜਾਂਦੀ ਆ। ਇੱਕ ਮਿੰਟ, ਬਾਕੀ ਜਿਹੜੇ ਮੰਡੀਆਂ ਹੈ ਉੱਥੇ ਕਿਤੇ ਬੋਰੀ ਹੁੰਦੀ 10,000, ਕਿਤੇ ਹੁੰਦੀ 20,000, ਕਿਤੇ ਹੁੰਦੀ 25,000, ਵੱਧ ਤੋਂ ਵੱਧ ਮੰਡੀ ਦੇ ਵਿੱਚ 50,000, ਬੜੀ ਵੱਡੀ ਮੰਡੀ ਹੋ ਗਈ। ਉੱਥੇ ਸਾਰਾ ਦਿਨ ਟਰਾਲੀ ਆ ਸਕਦੀ ਆ, ਉੱਥੇ ਮਾਲ ਲੱਗ ਸਕਦਾ ਹੈ। ਇਹ ਮੰਡੀ 'ਚ ਰਾਤ ਦੀ 3 ਲੱਖ ਬੋਰੀ ਆਈ ਆ ਤੇ ਸਵੇਰੇ ਅਸੀਂ ਕਿੱਥੋਂ ਮਾਲ ਧਾਰ ਲਾਂਗੇ? ਆਪਾਂ 7 ਵਜੇ ਉਹਨੂੰ ਆਖੀਏ 10 ਵਜੇ ਤੱਕ, ਅਸੀਂ 11 ਵਜੇ ਤੱਕ ਮਾਲ ਲਾਉਂਦੇ ਆ। ਇੱਕ ਮਿੰਟ ਯਾਰ, ਪ੍ਰਧਾਨ ਸਾਡੀ ਗੱਲ ਸਹੀ ਹੈ, ਦੱਸ ਦਿੰਦੇ ਆਪਾਂ ਗਲਤ ਨਾ ਪ੍ਰਧਾਨ ਨੂੰ ਕਹੀਏ। ਸਾਰੇ ਸਤਿਕਾਰਯੋਗ ਆਏ ਆ, ਵੇਖੋ ਆਪਾਂ ਉਹਨਾਂ ਨੂੰ ਅਸਲੀਅਤ ਪੇਸ਼ ਕਰਨੀ ਆ, ਆਪਾਂ ਨਹੀਂ ਨਿਰੇ, ਆਪਾਂ ਇਹ ਨਹੀਂ ਗੱਲ ਕਰਨੀ, ਆਪਾਂ ਸਾਰੇ ਕਿਸਾਨ ਆ, ਤੂੰ ਵੀ ਕਿਸਾਨ ਆ, ਮੈਂ ਵੀ ਕਿਸਾਨ ਆ, ਠੋਕ ਕੇ ਵਾਹੀ ਕਰਦਾ ਮੈਂ ਵੀ।
ਅਸੀਂ ਉਹਨਾਂ ਨੂੰ ਗੱਲ ਦੱਸੀ ਰਿਐਲਿਟੀ। ਰਿਐਲਿਟੀ ਆ ਵੀ 3 ਲੱਖ ਬੋਰੀ ਰੋਜ਼ ਆਉਂਦੀ ਆ। 3 ਲੱਖ ਦਾ ਪ੍ਰਧਾਨ ਜੀ, ਜਦੋਂ ਅਸੀਂ ਰਾਤ ਦੇ 5 ਵਜੇ ਤੱਕ, 4 ਵਜੇ ਤੱਕ ਅਸੀਂ ਰੇਟ ਲਵਾਈ ਜਾਂਦੇ ਆ, ਰੇਟ ਲਾ ਕੇ ਮਾਲ ਦੀ ਭਰਾਈਆਂ ਹੋਈ ਜਾਂਦੀਆਂ ਐ। ਅਸੀਂ ਰਾਤ ਦੇ 12 ਵਜੇ ਤੋਂ ਬਾਅਦ ਟਰੱਕ ਕੱਢਦੇ ਬਾਹਰ ਸ਼ੁਰੂ ਕਰ ਦਿੰਦੇ ਆ ਵੀ ਕਿਸਾਨਾਂ ਦਾ ਟਾਈਮ ਹੋ ਗਿਆ, ਵੀ ਬਾਹਰ ਲੈ ਜਾਓ ਗੱਡੀਆਂ, ਦੇ ਟ੍ਰੇਡਰਾਂ ਨੂੰ, ਖਰੀਦਦਾਰ ਨੂੰ 5-5 ਹਜ਼ਾਰ ਰੁਪਇਆ ਜੁਰਮਾਨਾ ਪਾਉਂਦੇ ਆ। ਤਾਂ ਅਸੀਂ ਅਗਲੇ ਦਿਨ ਫਿਰ 3 ਲੱਖ ਹੁੰਦੀ ਜੇ। 15 ਦਿਨ ਇਹ ਲਗਾਤਾਰ 1 ਮਹੀਨਾ ਆਉਂਦੀ ਆ। ਜੇ ਅਸੀਂ ਸਾਨੂੰ ਮੰਡੀ ਵੀ ਬੰਦ ਕਰਨੀ ਪੈਂਦੀ ਜੇ ਕਿ ਮਾਲ ਦੇ ਧੰਦੇ ਲੱਗ ਜਾਂਦੇ ਆ, 2 ਦਿਨ ਲਗਾਤਾਰ ਮੰਡੀ ਬੰਦ ਕਰਨੀ ਪਈ, 2 ਹਫ਼ਤੇ, ਪਿਛਲਾ ਹਫ਼ਤਾ ਵੀ 2 ਦਿਨ ਬੰਦ ਕਰਨੀ ਪਈ, ਬੁੱਧਵਾਰ ਤੇ ਵੀਰਵਾਰ, ਉਹ ਤੋਂ ਪਿਛਲਾ ਹਫ਼ਤਾ ਵੀ ਕਰਨੀ ਪਈ। ਕਿਉਂ ਕਰਨੀ ਪਈ? ਵੀ ਮਾਲ ਬਾਬੇ ਦੀ ਕਿਰਪਾ ਨਾਲ ਅੰਮ੍ਰਿਤਸਰ ਦੀ ਮੰਡੀ ਇਹੋ ਜਿਹੀ ਆ ਜਿਹਦੇ ਵਿੱਚ ਮਾਲ ਹੱਥੋਂ ਹੱਥੀ ਵਧੀਆ ਵਿਕਦਾ, ਨਾਲ ਨਾਲ ਜ਼ਿਮੀਂਦਾਰ ਤੁਰਿਆ ਜਾਂਦਾ ਹੈ। ਹੁਣ ਅਸੀਂ ਜਿੱਦਾਂ ਕਹਿੰਦੇ ਵੀ 7 ਵਜੇ ਤੱਕ, ਸ਼ਾਮਾਂ ਦੇ 5 ਵਜੇ ਤੱਕ ਸਾਨੂੰ ਛੋੜ ਦੇ ਦਿਓ, ਤੇ ਫਿਰ ਮਾਲ ਵੇਚਣਾ ਕਿਦੋਂ ਰਾਤ ਨੂੰ?
ਮੈਂ ਸੁਣੋ ਨਾ, ਮੈਂ ਦੱਸਦਾ।
ਅੱਗੇ ਮਗਰ ਦਾ ਸਾਲਾ।
ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਖੜ ਜਾ ਯਾਰ, ਇੱਕ ਮਿੰਟ ਯਾਰ ਬ੍ਰਦਰ।
ਮੁਸ਼ਕਲ।
ਸਾਰੇ ਪੰਜਾਬ ਦੇ ਵਿੱਚ ਤਾਂ ਕਿਸਾਨਾਂ ਦਾ ਮਾਲ ਦਿਨੇ ਆ ਰਿਹਾ ਹੈ, ਅੰਮ੍ਰਿਤਸਰ ਦੇ ਵਿੱਚ ਇਹ ਗੱਲ ਆ ਰਹੀ ਹੈ। ਅਗਲੀ ਗੱਲ ਜਿਹੜੀ ਇਹ ਵੀਰ ਨੇ ਗੱਲ ਕੀਤੀ ਹੈ, ਅੱਜ ਜਿੰਨਾ ਮਾਲ ਆ ਗਿਆ ਉਹ ਸਾਫ਼ ਹੋ ਕੇ ਭਰੀਦਾ ਗਿਆ। ਰਾਤ ਨੂੰ ਤੁਸੀਂ ਆਪਦਾ ਮਾਲ ਜਿਹੜੇ ਟਰੱਕ ਭਰ ਰਹੇ ਆ, ਸਾਰੀਆਂ ਮੰਡੀਆਂ ਦੇ ਵਿੱਚ ਰਾਤ ਨੂੰ ਟਰੱਕ ਭਰ ਕੇ ਜਾਂਦੇ ਆ, ਸਵੇਰ ਨੂੰ ਮਤਲਬ ਮੰਡੀਆਂ ਖਾਲੀ ਹੋ ਜਾਂਦੀਆਂ ਤੇ ਸਵੇਰ ਜਦੋਂ ਮੰਡੀਆਂ ਖਾਲੀ ਹੋ ਜਾਂਦੀਆਂ ਉਦੋਂ ਮੰਡੀਆਂ ਦੇ ਵਿੱਚ ਮਤਲਬ ਕਿਸਾਨਾਂ ਦਾ ਮਾਲ ਲੈਣਾ ਸ਼ੁਰੂ ਹੋ ਜਾਂਦਾ।
ਇਹ ਸਾਰੀ ਰਾਤ ਹੀ ਤੁਰੇ ਆਉਂਦੇ ਮਹਾਰਾਜ।
ਸਾਹਿਬ, ਇੱਕ ਮਿੰਟ।
ਇਹ ਸਾਰੀ ਰਾਤ ਦੱਸ ਦਿੰਦਾ ਵੀ ਇਹ ਸਾਰੀ ਰਾਤ ਹੀ ਆਉਂਦੇ ਨੇ।
ਇੱਕ ਮਿੰਟ ਖਲੋਇਓ ਭਾਜੀ, ਇੱਕ ਮਿੰਟ ਖਲੋਇਓ ਮੈਂ ਸਾਹਿਬ,
ਇੱਕ ਮਿੰਟ, ਮੁੰਡੇ ਨੂੰ ਗੱਲ ਇੱਕ ਮਿੰਟ।
ਇੱਕ ਮਿੰਟ ਯਾਰ।
ਕਿਹੜੀ ਮਸ਼ੀਨ ਚੱਲੇ?
ਯਾਰ ਇੱਕ ਮਿੰਟ ਯਾਰ, ਇੱਕ ਮਿੰਟ। ਅੱਜ ਡੱਲੇਵਾਲ ਸਾਹਿਬ ਨੂੰ ਨਾਲ ਇੱਥੇ ਰੱਖ ਲਾਂਗੇ ਤੇ ਮੈਨੂੰ ਨਾਲ ਜੇ ਕੋਈ ਹੋਊਗਾ ਤਾਂ ਮੈਨੂੰ ਆਖੀ ਲੱਖ ਲਾਂਗੇ।
ਪ੍ਰਧਾਨ ਜੀ, ਮੇਰੀ
ਸੁਣ ਲਓ, ਸੁਣ ਲਓ।
ਉਹ ਚੁੱਪ ਕਰੋ।
ਪਲੀਜ਼ ਸਾਇਲੈਂਟ। ਹਾਂ।
ਪ੍ਰਧਾਨ ਜੀ, ਮੈਂ ਕਰਦਾ, ਮੈਂ ਘਰੋਂ ਤੁਰਿਆ 10 ਵਜੇ, ਮੈਨੂੰ ਪੈ ਗਿਆ ਨਹਿਰ ਤੇ, ਮੈਂ ਕੱਲਾ ਕਰਾਂ ਆਉਣਾ ਪਿੰਡੋਂ, ਨਾ ਮੈਂ ਅੱਗੇ ਜੋਗਾ ਤੇ ਨਾ ਮੈਂ ਪਿੱਛੇ ਜੋਗਾ।
ਜਿਹਨਾਂ ਟਰਾਲੀ ਜਾਣਾ ਉਹ ਰਾਤ 12 ਵਜੇ ਖਤਰਾ ਇਹ ਨਾਲ ਸਫਾਈ ਦਿੰਦੇ ਆ।
ਤਿੰਨ ਤੋਂ ਤਿੰਨ ਟਾਈਮ ਕਰ ਦਵਾਂ। ਸਾਨੂੰ ਮਨੇਰ ਤੋਂ
ਜਿਹਨਾਂ ਰਾਤ 12 ਵਜੇ ਤਾਰ
ਹੋ ਗਿਆ ਗੱਲ ਕੀ ਹੈ ਬਾਬਾ ਜੀ ਵੇਖੋ, ਮੇਰੀ ਗੱਲ ਸੁਣੋ।
ਪ੍ਰਧਾਨ ਜੀ?
ਜਿਹੜੀ ਟਰਾਲੀ ਆਈ ਨਾ 2 ਵਜੇ ਪ੍ਰਧਾਨ ਜੀ, ਮੰਨ ਲਓ 2 ਵਜੇ ਐਂਟਰ ਹੋਈ ਟਰਾਲੀ ਮੰਡੀ ਦੇ ਵਿੱਚ, ਹਨਾ ਜੀ, ਉਹਨੂੰ ਪੱਖਾ ਲੱਗਣਾ 2 ਘੰਟੇ ਲੱਗਣੇ ਉਹਨੂੰ, ਹਨਾ ਜੀ। ਮੁੜ ਕੇ ਉਹਨੂੰ ਬੋਲੀ ਹੋਣੀ, ਫਿਰ ਉਹਦਾ ਬਾਰਦਾਨਾ ਹੋਣਾ, ਸ਼ਾਮਾਂ ਦੇ ਉਹਦੇ 6 ਵਜੇ, ਉਹਦੇ 7 ਵਜੇ ਤੋਲ ਲੱਗਣਾ, ਉਹ ਮੁੜ ਕੇ ਰਾਤ ਕਿੱਧਰ ਨੂੰ ਜਾਣਾ, ਉਹ ਵੀ ਤੇ ਪੰਗਾ ਪੈਂਦਾ। ਇਸ ਕਰਕੇ ਪ੍ਰਧਾਨ ਜੀ ਬੜਾ ਉਹ ਟ੍ਰੈਫਿਕ ਦਾ ਸਿਸਟਮ ਆ ਸਾਰਾ ਬਕਾਇਦਾ ਟ੍ਰੈਫਿਕ ਵਾਲਾ ਕਰਕੇ ਸਭ ਕੁਝ
ਸਾਰੇ ਕਿਸਾਨ ਵਿੱਚ ਖੁਸ਼ ਨੇ। ਕਿਸਾਨ ਇੱਕ ਤੁਹਾਨੂੰ ਦੱਸਦੇ ਆ, ਮੇਰੀ ਗੱਲ ਸੁਣੋ ਪ੍ਰਧਾਨ ਜੀ, ਇੱਕ ਮਿੰਟ ਗੱਲ ਸੁਣੋ।
ਕਿੰਨੇ ਲੋਕ
ਸਾਰੇ ਕਿਸਾਨ ਖੁਸ਼ ਆ ਇਹਦੇ ਵਿੱਚ। ਲੋਕੀ ਆਪਣਾ ਟਾਈਮ ਨਾਲ ਝੋਨਾ ਵੇਚ ਕੇ ਟਾਈਮ ਨਾਲ ਘਰੋਂ ਘਰੀ ਜਾ ਔਰ ਕਿਸਾਨ ਨੂੰ ਰੇਟ ਵੀ ਵਧੀਆ ਮਿਲਿਆ।
ਕਿਹੜੇ ਤੋਲ ਲੱਗਦਾ,
ਮੇਰੀ ਗੱਲ ਸੁਣੋ ਪ੍ਰਧਾਨ ਜੀ।
ਫਿਰ ਜਦੋਂ ਜਾਮ ਲੱਗਦਾ, ਫਿਰ 100-200 ਦਾ ਨੁਕਸਾਨ ਦਾ ਕਿਸਾਨ ਦਾ, ਰੇਟ ਘੱਟ ਪੈਂਦਾ। ਉਹ ਦਾ ਸ਼ੈਲਰ ਵਾਲਾ ਕਹਿੰਦਾ ਮੇਰਾ ਤਾਂ ਪਹਿਲਾਂ 20,000 ਬੋਰੀ ਚੁੱਕਣ ਵਾਲੀ ਪਈ ਆ, ਮੈਂ ਕਿੱਦਾਂ ਚੁਕਾਵਾਂ, ਮੈਂ ਤੇ ਅੱਜ ਮਾਲ ਨਹੀਂ ਲੈਣਾ। ਇਸੇ ਕਰਕੇ ਅਸੀਂ ਸਾਰਾ ਕਿਸਾਨ ਦੇ ਹੱਕ 'ਚ ਹੀ ਸਾਰਾ ਫੈਸਲਾ
ਪ੍ਰਧਾਨ ਜੀ, ਇੱਕ ਮੋਟੀ ਗੱਲ ਹੈ, ਇੱਕ ਮਿੰਟ ਪ੍ਰਧਾਨ ਜੀ, ਮੈਂ ਨਾ ਵੀ ਅਸੀਂ ਸਾਡੀ ਐਸੋਸੀਏਸ਼ਨ ਜਦੋਂ ਟਾਈਮ ਬੰਨਦੀ ਹੈ ਨਾ ਜੀ, ਹੁਣ ਤੇ ਆਪਣੀ ਮੰਡੀ ਦੇ ਵਿੱਚ ਕੋਈ ਜਾਮ ਵਾਲੀ ਗੱਲ ਹੈਗੀ ਨਹੀਂ ਜੀ, ਨਾ ਹੁਣ ਹੋਣੀ ਹੈ, ਠੀਕ ਹੈ ਨਾ ਜੀ? ਕਿਉਂਕਿ 11 21 ਐਤਕੀ ਬਹੁਤ ਘੱਟ ਸੀ ਪਰ ਅਸੀਂ ਅਗਲੀ ਵਾਰੀ ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਵੀ ਅਸੀਂ ਅਗਲੀ ਵਾਰੀ ਇਹਨਾਂ ਦਾ ਵੀ ਵੀਰ ਇੱਕ ਮਤਲਬ ਪ੍ਰਧਾਨ ਜੀ ਜਾਂ ਕੋਈ ਵੀ ਇੱਕ ਇਹਨਾਂ ਦਾ ਨੁਮਾਇੰਦਾ ਲੈ ਕੇ ਤੇ ਆਪਾਂ ਸਲਾਹ ਮਸ਼ਵਰੇ ਨਾਲ ਜੇ ਕੋਈ ਇੱਕ ਅੱਧਾ ਘੰਟਾ ਗਾਂਹ ਪਿਛਾਂਹ 2 ਘੰਟੇ ਕੋਈ
ਵਧੀਆ ਗੱਲ,
ਹਾਂ, ਮੈਂ ਇਹੀ ਕਹਿਣਾ
ਹੋਣੀ ਤੇ ਆਪਾਂ ਗੱਲ ਕਰ ਲਾਂਗੇ,
ਬਹੁਤ ਵਧੀਆ ਗੱਲ ਹੈ।
ਚਾਹ ਰਿਹਾ ਵੀ ਆਪਣੇ ਇਹਨਾਂ ਦੇ ਇਨਪੁਟਸ ਲਓ ਨਾ, ਇਹਨਾਂ ਦੀਆਂ ਇਨਪੁਟਸ ਲੈ ਕੇ ਫਿਰ ਤੁਸੀਂ ਕਰ ਲਓ।
ਆਪਾਂ ਇਹ ਗੱਲ ਨੂੰ ਪੁਰਜੀ ਕੋ ਜਾਂਦੇ ਹਾਂ। ਹਾਂ, ਲੈ ਕੇ ਇਹਨਾਂ ਦਾ ਸਲਾਹ
ਉਹ ਪਿੰਡ ਤੋਂ
ਆਪਾਂ ਐ ਕਰੋ, ਮੈਂ ਦੱਸਦਾ
ਯਾਰ ਪ੍ਰਧਾਨ ਜੀ, ਆਪਾਂ ਅਗਲੇ ਸਾਲ ਗੱਲ ਕਰ
ਗੱਲ ਸਮਝਾ, ਉਹਨਾਂ 7 ਵਜੇ ਤੱਕ ਕਹਿ ਤਾ ਨਾ, ਉਹ ਘੰਟਾ ਤੇ ਕੰਮ ਆ ਜਾਊਗਾ।
ਉਹ ਮੁੱਦਾ ਵੱਖਰਾ, ਜਿਹੜੇ ਕੰਮ ਤੇ ਪ੍ਰਧਾਨ ਜੀ ਅੱਜ ਆਏ ਨੇ ਨਾ, ਉਹ ਮੁੱਦੇ ਤੇ ਪ੍ਰਧਾਨ ਜੀ ਤੁਸੀਂ ਜੋ ਫੈਸਲਾ।
ਹੋ ਜਾਊਗਾ ਪ੍ਰਧਾਨ ਜੀ, ਹੋ ਜਾਊਗਾ। ਹਾਂ, ਉਹ ਕਰੋ ਤੁਸੀਂ, ਇਹ ਹੋ ਜਾਊਗਾ ਪ੍ਰਧਾਨ ਜੀ, ਇਹ ਤੁਹਾਨੂੰ ਇਹ ਖਿਲਾ ਲਾਂਗੇ,
ਜਿਹੜੀ ਚੀਜ਼ ਆ ਨਾ ਟਾਈਮਿੰਗ ਦੀ ਆ ਨਾ, ਇਹ ਤੇ ਐਡਜਸਟਮੈਂਟ ਕਰ ਸਕਦੇ ਆ
ਸਾਡੇ
ਐਡਜਸਟਮੈਂਟ ਹੋ ਜਾਊ, ਪੱਕਾ
ਆਪਾਂ।
ਉਹ ਤਾਂ ਡੱਲੇਵਾਲ
ਥੋੜਾ ਬੰਦ।
ਹਾਂ।
ਸਾਹਿਬ ਇੰਨਾ ਕੁ ਜਾਮ ਲੱਗ ਜਾਂਦਾ ਜੇ ਨਾ ਨਾ ਪ੍ਰਬੰਧ ਹੋਵੇ ਤੇ ਮੁੜ ਕੇ ਫਿਰ ਇਹਨਾਂ ਟਰਾਲੀ ਲੈ ਕੇ ਅੰਦਰ ਆਇਆ ਨਹੀਂ ਜਾਂਦਾ ਜੀ।
ਆ ਬੰਦ ਗੱਲ ਬੰਦ ਕਰੀਏ ਜੀ ਇਹਨੂੰ
ਉਹ ਯਾਰ ਮੈਂ ਇੱਕ ਬੇਨਤੀ ਫੇਰ ਉਹ ਕਰਦਾ ਹਜੇ
ਪ੍ਰਧਾਨ ਜੀ, ਇਹਦਾ ਅਸੀਂ ਕਰ ਦਾਂਗੇ।
ਹਾਂਜੀ
ਨਾ ਮੈਨੂੰ ਚਲੋ ਠੀਕ ਆ ਗੱਲ ਇਹ, ਅਸੀਂ ਹੋਰ ਇਹਨੂੰ ਮਤਲਬ ਜੇ ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਲੋਕਾਂ ਤੋਂ ਮਤਲਬ ਬੈਕ ਫੀਡ ਲੈ ਲੈਂਦੇ ਆ,
ਹਾਂਜੀ
ਹਾਂ
ਹਾਂਜੀ
ਲੋਕਾਂ ਦੀ ਮਨਸ਼ਾ ਕੀ ਹੈ।
ਹਾਂਜੀ ਹਾਂਜੀ ਹਾਂਜੀ।
ਅਗਰ ਲੋਕਾਂ ਦੀ ਮਨਸ਼ਾ ਹੀ ਇਹ ਆ ਕਿ ਸਾਸੀ ਖਰਾਬ ਹੁੰਦੇ, ਜਿਵੇਂ ਉਹ ਮੁੰਡੇ ਨੇ ਕਹੀ ਆ ਗੱਲ ਕਿ ਮੈਨੂੰ ਰਸਤੇ ਦੇ ਵਿੱਚ ਪਰੇਸ਼ਾਨੀਆਂ ਆਈਆਂ, ਇਹ ਕੋਈ ਛੋਟੀਆਂ ਪਰੇਸ਼ਾਨੀਆਂ ਨਹੀਂ ਹੈ ਕਿ ਕਿਸੇ ਤੋਂ ਮਤਲਬ ਭਰੀ ਭਰਾਈ ਝੋਨੇ ਦੀ ਟਰਾਲੀ ਦੇ ਸਮੇਤ ਟਰੈਕਟਰ ਖੋਹ ਕੇ ਮੁੰਡੇ ਦੇ ਦੋ ਮਾਰੇ ਥੱਪੜ ਤੇ ਉਹ ਲੈ ਕੇ ਤੁਰ ਜੇ, ਤਾਂ ਉਹ ਇੱਕ ਬੜੀਆਂ ਮੁਸ਼ਕਲਾਂ ਨੇ, ਸਮੱਸਿਆਵਾਂ ਨੇ ਇਹ।
ਹਾਂਜੀ,
ਸਮਝ ਆਈ ਗੱਲ ਦੀ? ਇਹਨਾਂ ਦੀ ਕੌਣ ਰਾਖੀ ਕਰਦਾ ਹੈ? ਪਰ ਫਿਰ ਵੀ ਆਪਾਂ ਮਤਲਬ ਅਸੀਂ ਇਹਨੂੰ ਹਜੇ ਹੋਰ ਮਤਲਬ ਇਹਦੀ ਘੋਖ ਕਰ ਲੈਂਦੇ ਹਾਂ ਆਪਾਂ, ਜਿਹੜਾ ਕੁਝ ਨਿਕਲ ਰਿਹਾ ਆਪਣੇ ਸਾਹਮਣੇ
ਹਾਂ,
ਠੀਕ ਹੈ,
ਆ ਜਾਊਗਾ। ਇਹ ਜਿਹੜੀ ਗੱਲ ਹੈਗੀ ਆ, ਅਗਰ ਇਹ ਹੋਏਗੀ ਗੱਲ ਅਸੀਂ ਫਿਰ ਤੁਹਾਡੇ ਸਾਹਮਣੇ ਰੱਖ ਦਿਆਂਗੇ ਗੱਲ ਇਹ।
ਆਜੂ ਕੱਢ ਲਾਂਗੇ ਜੀ। ਠੀਕ ਹੈ
ਠੀਕ ਹੈ,
ਬਿਲਕੁਲ ਬਿਲਕੁਲ ਜੀ,
ਜੀ, ਗੱਲ
ਵਧੀਆ ਜੀ।
ਠੀਕ ਹੈ।
ਆਪਾਂ
ਸਵੇਰ ਤੋਂ ਸੈਕਟਰੀ ਸਾਹਿਬ ਤੁਸੀਂ ਇਹਨਾਂ ਸਾਰਿਆਂ ਨੂੰ ਕਹੋ ਭਰਾਵਾਂ ਨੂੰ ਵੀ ਆਪਣੇ ਸਲੇਟਾਂ ਦੇ ਮੋਚਰ ਲਿਖੋ ਉੱਤੇ ਕਿਸਾਨ ਦਾ ਨਾਂ ਤੇ ਆਹ ਮੋਚਰ ਦੀ ਆਹ ਢੇਰੀ ਆ,
ਠੀਕ ਹੈ ਜੀ। ਅੱਗੇ ਵੀ
ਆ ਢੇਰੀ ਹੈ ਜੀ।
ਤੁਹਾਡੀ ਉਹ ਮਸ਼ੀਨ ਜਾਣੀ ਚਾਹੀਦੀ ਆ ਜਿਹੜੀ ਤੁਹਾਡੀ
ਇਹ ਮੋਚਰ ਦੀ ਆਹ ਢੇਰੀ ਆ, ਜਿਹੜੀ 17 ਮੋਚਰ ਦੀ ਢੇਰੀ ਆ, ਮੇਰੀ ਗੱਲ ਸੁਣੋ,
ਨਹੀਂ ਨਹੀਂ, ਉਹ
ਇਲੈਕਟ੍ਰੋਨਿਕ ਮਸ਼ੀਨ ਬਿਲਕੁਲ ਹੀ ਚੱਲਦੀ ਸੀ,
ਉਹ ਸੰਬੰਧਿਤ ਇੰਸਪੈਕਟਰ ਨੂੰ ਸੱਦ ਕੇ ਉਹਦੀ ਗਵਰਨਮੈਂਟ ਦੀ ਪਰਚੇਜ ਕਰਾਓ।
ਇਲੈਕਟ੍ਰੋਨਿਕ ਨਹੀਂ,
ਤੇ ਜਿਹੜੀ ਉਤੋਂ ਉੱਤੇ ਆ 20 ਦੀ ਆ, 19 ਦੀ ਆ, 21 ਦੀ ਆ, ਉਹ
ਬਸ ਬਸ।
ਉਹ ਵੀ ਲਿਖੋ।
ਕਿਸਾਨ ਨੂੰ ਪੁੱਛੋ ਵੀ ਤੂੰ ਪ੍ਰਾਈਵੇਟ ਵੇਚਣੀ ਆ ਵੀ ਤੂੰ ਇਹਨੂੰ ਖਿਲਾਰਨਾ।
ਅੱਗੇ ਵੀ ਹਰ ਸਾਲ ਇਹੀ ਹੁੰਦਾ ਵਾ।
ਹਾਂ, ਤੇ ਜਿਹੜੀ ਉਹ ਏਦਾਂ ਹੋ ਗਈ, ਜੇ ਕਿਸਾਨ ਕਹਿੰਦਾ ਨਹੀਂ ਮੈਂ ਪ੍ਰਾਈਵੇਟ ਵੇਚਣੀ ਆ, ਉਹਦੀ ਪ੍ਰਾਈਵੇਟ ਵੇਚੂਗੀ।
ਉਹਨੂੰ ਆਹ ਕੋਸ਼ਿਸ਼ ਤਾਂ ਮਤਲਬ ਤੁਹਾਡੀ ਇਹ ਹੋਣੀ ਚਾਹੀਦੀ ਆਪਣੀ ਮਾਰਕੀਟ ਕਮੇਟੀ ਦੀ ਕਿ ਭਾਈ ਤੂੰ ਆਪਦਾ ਤੇਰਾ ਇੱਕ ਅੱਧੇ ਦਿਨ ਦੇ ਵਿੱਚ ਖੰਡਾਉਣ
ਮਾਰਕੀਟ ਕਮੇਟੀ ਦੀ ਜੀ ਪੂਰੀ ਕੋਸ਼ਿਸ਼ ਹੋਊਗੀ।
ਜਿਹੜੀ 17 ਮੋਸਚਰ ਦੀ ਆ ਨਾ ਜੀ ਢੇਰੀਆਂ, ਇਹ ਸਿੱਧੀਆਂ ਰੇਟ ਦੀਆਂ ਵਾ ਅਗਲੇ 5-7 ਦੇ ਵਿੱਚ ਅੱਜ ਆਪਣਾ ਇਹਨੇ ਅਸੀਂ ਸਿੱਧੇ ਮੌਕੇ ਤੇ ਜਾ ਕੇ ਪਵਾਈਆਂ ਹੋਈਆਂ ਸੀ, ਇਹ 'ਚ ਕੋਈ ਗੱਲ ਨਹੀਂ ਆ, ਔਰ ਪੂਰੇ ਰੇਟ ਤੇ ਪਵਾਈਆਂ।
ਨਾਲ ਯਾਰ
ਕੱਲ ਤੋਂ ਕਰ ਦੋ ਜਾਂ ਇਦਾਂ ਕਰ ਦੋ, ਕੱਲ ਤੋਂ।
ਪਰ ਮਜੀਦ ਆਪਾਂ ਗੱਲ ਨੂੰ ਮੰਨ ਕੇ ਤਰੀ
ਮੈਂ ਫੇਰ ਇੱਕ ਬੇਨਤੀ
ਉਹ ਮੰਨ ਲਈ
ਦਾ ਗੱਲ ਨੂੰ
ਕਰਦਾ
ਗੱਲ
ਨਿਬੇੜੀਏ ਨਾ
ਕਿ
ਫਿਰ ਜਦੋਂ ਇਹਨਾਂ ਕਹਿਤਾ ਠੀਕ ਹੈ।
ਵਿੱਚ ਆਪਾਂ ਜਿਹੜੀ ਪ੍ਰਧਾਨ ਨਾਲ ਗੱਲ ਕਰੀ ਸਵੇਰ ਤੋਂ ਗੱਲ
ਇਹਨੂੰ ਜਿਹੜਾ ਆਪਾਂ ਇੰਨੀ ਗੱਲ ਜਿਹੜੀ ਆਪਾਂ ਮਤਲਬ ਰਿੜਕੀ ਜਾਂਦੇ ਹਾਂ ਨਾ ਬਾਰ-ਬਾਰ ਵੀ ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਤਾਰੀਖ ਕੀ ਜਾਂਦੇ, ਪਤਾ ਨਹੀਂ ਕਿਉਂ ਸਮਝਦੇ।
ਜੇ ਯਾਰ ਕਰ ਰਹੇ ਹੁੰਦੇ ਨਾ ਆਪਾਂ, ਹੋ ਰਿਹਾ ਹੋਵੇ ਕੰਮ ਸਾਰਾ ਪ੍ਰੋਪਰ ਸਿਸਟਮ ਨਾਲ, ਫਿਰ ਨਾ ਤਾਂ ਰੌਲਾ ਪੈਂਦਾ ਹੈ। ਤੇ ਮੈਂ ਗੱਲ ਜਿੱਥੋਂ ਕਰਨ ਲੱਗਾ ਸੀ ਨਾ, ਉਹ ਗੱਲ ਨੋਟ ਕਰੋ।
ਜਦੋਂ ਇੱਥੇ ਕੁਝ ਬੰਦੇ ਜਿਹੜੇ ਰਾਹਤ ਸਮੱਗਰੀ ਲੈ ਕੇ ਆ ਰਹੇ ਸੀ ਨਾ, ਉਹਨਾਂ ਦੇ ਵਾਸਤੇ ਜਦੋਂ ਰੌਲਾ ਪੈਣ ਲੱਗਿਆ ਤੇ ਮਾਝੇ ਇਲਾਕੇ ਦੇ ਮੁੰਡਿਆਂ ਨੇ ਉੱਠ ਕੇ, ਨੌਜਵਾਨਾਂ ਨੇ ਇਹ ਚੀਜ਼ ਤੇ ਉਹਨਾਂ ਨੂੰ ਫੜਿਆ ਤੇ ਫੜ ਕੇ ਥੱਪੜ ਮਾਰੇ ਉਹਨਾਂ ਦੇ ਵੀ ਤੁਸੀਂ ਸਾਡਾ ਜਿਹੜਾ ਮਾਝਾ ਲੋਕਾਂ ਦੀ ਮਦਦ ਕਰਨ ਦੇ ਵਿੱਚ ਪ੍ਰਾਇਓਰਟੀ ਤੇ ਰਿਹਾ, ਤੁਸੀਂ ਉੱਠ ਕੇ ਯਾਰ 10, 20, 50, 100 ਬੰਦਿਆਂ ਨੇ ਮਾਝੇ ਦੀ ਬਦਨਾਮੀ ਕਰਾ ਕੇ ਰੱਖਤੀ।
ਹਾਂਜੀ
ਔਰ ਉਹਨਾਂ ਬੰਦਿਆਂ ਦੇ ਖਿਲਾਫ ਉਹਨਾਂ ਮੁੰਡਿਆਂ ਨੇ ਮਿਹਨਤ ਕੀਤੀ, ਰਾਤਾਂ ਨੂੰ ਤੁਰ ਤੁਰ ਕੇ ਫੜੇ ਉਹ ਬੰਦੇ ਵੀ ਰਾਠਾਂ ਲੈ ਕੇ ਆਪਦੀ ਰੇੜੀ ਜੀ, ਤੂੰ ਇਹ ਕੀ ਲਈ ਫਿਰਦਾ, ਕੀ ਚੱਕੀ ਫਿਰਦਾ ਤੂੰ ਸਮਾਨ, ਕਿੱਥੋਂ ਲਿਆ ਤੂੰ ਸਮਾਨ, ਇਹ ਤੂੰ ਇਹ ਲੇਡੀਜ਼ ਵਾਲਾ ਸਮਾਨ ਤੂੰ ਕੀ ਕਰਨਾ ਇੱਥੇ, ਕਾਹਦੇ ਹੱਥ ਚੱਕ ਕੇ ਤੁਰਿਆ ਜਾਂਦਾ? ਇਹਨਾਂ ਗੱਲਾਂ ਦੇ ਰੌਲੇ ਪਏ। ਹੁਣ ਮੇਰਾ ਗੱਲ ਕਰਨ ਦਾ ਭਾਵ ਇਹ ਆ ਕਿ ਆਹ ਜਗ੍ਹਾ ਜਿਹੜੀ ਹੈ ਨਾ, ਇਹ ਗੁਰੂ ਦੀ ਨਗਰੀ ਹੈ, ਐਸ ਨਗਰੀ ਦੀ ਇਹ ਬਦਨਾਮੀ ਹੋ ਜਾਣੀ ਓਵਰਆਲ ਪੰਜਾਬ। ਮੈਨੂੰ ਜੇ ਕਿਸੇ ਤੀਜੇ ਚੌਥੇ ਜ਼ਿਲ੍ਹੇ 'ਚੋਂ ਇਹ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਸਭ ਤੋਂ ਵੱਧ ਗੰਦ ਮਤਲਬ ਅੰਮ੍ਰਿਤਸਰ 'ਚ ਪਿਆ ਹੋਇਆ। ਮੈਂ ਆਉਂਦਾ ਸਾਰੇ ਸਾਡੇ ਜ਼ਿਲ੍ਹਾ ਪ੍ਰਧਾਨਾਂ ਨੇ ਕਿਹਾ ਵੀ ਤੂੰ ਯਾਰ ਕੀ ਕਰੀ ਜਾਂਦਾ, ਤੁਸੀਂ ਇੱਥੇ ਬੈਠੇ ਕਿਆ ਕੰਮ ਹੋਈ ਜਾਂਦਾ ਇੱਥੇ। ਔਰ ਜੇ ਆਪਾਂ ਇੱਥੇ ਆਏ ਆ, ਜਿਹੜੀਆਂ ਦੋ ਢੇਰੀਆਂ ਤੁਲੀ ਜਾਂਦੀਆਂ ਦੇਖੀਆਂ, ਉਹ ਪ੍ਰਾਈਵੇਟ ਤੁਲੀ ਜਾਂਦੀਆਂ। ਜਿਹੜੇ ਦੋ ਬੰਦੇ ਆਏ ਨੇ, ਇਹ ਬਜ਼ੁਰਗ ਪਿੱਟੀ ਜਾਂਦਾ ਕਿ ਮੇਰਾ ਮਤਲਬ ਮੈਂ ਮੋਇਸਚਰ ਕੱਢਣ ਨੂੰ ਕਹਿ ਰਿਹਾ, ਮੇਰਾ ਮੋਇਸਚਰ ਨਹੀਂ ਕੱਢਿਆ। ਉਹ ਮੁੰਡਾ ਜਿਹੜਾ ਵਿੱਕਾ ਹੈ ਉਹ ਰੌਲਾ ਪਾਈ ਜਾਂਦਾ ਕਿ ਮੇਰਾ ਮੋਇਸਚਰ ਕੱਢੋ, ਮੇਰਾ ਮੋਇਸਚਰ ਨਹੀਂ ਕੱਢਿਆ। ਔਰ ਉਲਟਾ ਮਤਲਬ 2-2 ਰੁਪਈਏ ਲੈਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਇਹ ਬਜ਼ੁਰਗ ਨੇ, ਚਲੋ ਮੰਨ ਲਓ ਇਹਦੇ ਕੋਲੇ ਵਿਚਾਰੇ ਕੋਲੇ ਅਨਪੜ੍ਹ ਬੰਦਾ ਹੈ, ਉਹ ਤੱਥ ਨਹੀਂ ਰੱਖ ਸਕਿਆ ਇਹ, ਲੇਕਿਨ ਮੇਰੇ ਕੋਲੇ ਤਾਂ ਆਏ ਆ ਨਾ। ਇਹ ਕਿਉਂ ਆ ਰਹੇ ਨੇ, ਬਦਨਾਮੀ ਕਿਉਂ ਕਰਾ ਰਹੇ ਆਪਾਂ? ਇਸ ਦਫ਼ਤਰ ਦੀ ਜਿਹੜੀ ਜ਼ਿੰਮੇਵਾਰੀ ਹੈ, ਮੈਂ ਤੁਹਾਨੂੰ ਫਿਰ ਲਾਸਟ ਬੇਨਤੀ ਕਰਾਂ, ਮੇਰੇ ਹੱਥ ਜੋੜ ਕੇ ਬੇਨਤੀ ਹੈ, ਤੁਹਾਡੀ ਰਿਸਪੌਂਸਿਬਿਲਟੀ ਇਹਨਾਂ ਦੀ ਰਾਖੀ ਕਰਨਾ ਹੈ।
ਬਿਲਕੁਲ।
ਇਹਨਾਂ ਮਾਰਕੀਟ ਕਮੇਟੀਆਂ ਇਸ ਲਈ ਬਣੀਆਂ ਸੀ ਕਿ ਕਿਸਾਨ ਅਨਐਜੂਕੇਟ ਹੈ, ਇਹਨੇ ਫਸਲ ਵੇਚਣੀ ਹੈ, ਇਹਨੂੰ ਨਾਰਮਸ ਦਾ ਨਹੀਂ ਪਤਾ। ਮਾਰਕੀਟ ਕਮੇਟੀ ਦੀ ਆਹ ਪੜ੍ਹੇ ਲਿਖੇ ਬੰਦਿਆਂ ਦੀ ਡਿਊਟੀ ਲਾ ਦਿਓ, ਇਹ ਬਿਠਾ ਦਿਓ ਤਾਂ ਕਿ ਉਹਨਾਂ ਦੀ ਮਦਦ ਕਰਨ ਫਸਲ ਨੂੰ ਠੀਕ ਢੰਗ ਨਾਲ ਵੇਚਣ ਦੇ ਵਿੱਚ। ਯਾਰ ਤੁਹਾਨੂੰ ਭਾਇਆ ਤਾਂ ਇਸ ਲਈ ਹੈ, ਕਿਸਾਨ ਕਾਂ ਕਾਂ ਕਰੀ ਜਾਂਦੇ ਆ ਵੀ ਸਾਡਾ ਕੋਈ ਮੋਇਸਚਰ ਚੈੱਕ ਕਰਨਾ ਹੈ, ਤੁਸੀਂ ਮੋਇਸਚਰ ਚੈੱਕ ਕਰਨ ਨਹੀਂ ਜਾ ਰਹੇ। ਇਹ ਗੱਲਾਂ ਚੰਗੀਆਂ ਨਹੀਂ ਆ ਰਹੀਆਂ ਨਾ।
ਹਰਜੀਤ, ਕੱਲ ਨੂੰ ਚੰਗੀ ਤਰ੍ਹਾਂ ਮਤਲਬ ਕਿਸੇ ਕੋਈ ਮੈਨੂੰ ਆਣੀ ਨਹੀਂ ਚਾਹੀਦੀ ਸ਼ਿਕਾਇਤ।
ਇਹ ਲੋਕਾਂ ਇੰਪਲੀਮੈਂਟ ਹੋ ਜਾਊਗਾ ਜੀ, ਕੋਈ ਗੱਲ ਠੀਕ ਹੈ।
ਵੇਖੋ,
ਚਲੋ ਅਸੀਂ ਕੱਲ ਨੂੰ ਇਹਦੇ ਫਿਰ ਪੜਤਾਲ ਕਰ ਲਾਂਗੇ ਕੀ ਹੋ ਰਿਹਾ। ਠੀਕ ਹੈ ਜੀ।
ਠੀਕ ਹੈ ਡੱਲੇਵਾਲ ਸਾਹਿਬ।